ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh patti. ਅੱਜ ਆਪਾਂ ਗੱਲ ਕਰਾਂਗੇ ਈਅਰ ਏਕ ਦਾ ਕੀ ਕਾਰਨ ਹੈ, ਕੰਨ ਦੇ ਵਿੱਚ ਦਰਦ ਹੋਣ ਦਾ ਕੀ ਕਾਰਨ ਹੈ। ਕੰਨ ਦਰਦ, ਜਿਸ ਨੂੰ ਅਸੀਂ ਮੈਡੀਕਲ ਭਾਸ਼ਾ ਦੇ ਵਿੱਚ ਓਟਲਜੀਆ ਬੋਲਦੇ ਹਾਂ, ਕੰਨ ਦਰਦ ਸਭ ਤੋਂ ਆਮ ਕਾਰਨਾਂ ਵਿੱਚੋਂ ਇੱਕ ਹੈ, ਜਿਸ ਕਰਕੇ ਅਸੀਂ ਕਿਤੇ ਨਾ ਕਿਤੇ ਸਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਕਾਮਨ ਪ੍ਰੋਬਲਮ ਹੈ ਕੰਨ ਦਰਦ ਦੀ। ਸੰਖੇਪ ਜਾਣਕਾਰੀ ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਕੰਨ ਦਰਦ ਕਈ ਸਿਹਤ ਸਮੱਸਿਆਵਾਂ ਦਾ ਲੱਛਣ ਹੈ। ਇਹ ਕਿਸੇ ਅੰਦਰੂਨੀ ਸਮੱਸਿਆ ਵੱਲ ਵੀ ਇਸ਼ਾਰਾ ਕਰਦੀ ਹੈ, ਜਿਸ ਦਾ ਮਤਲਬ ਕਿ ਤੁਹਾਨੂੰ ਕੰਨ ਦੇ ਵਿੱਚ ਇਨਫੈਕਸ਼ਨ ਜਾਂ ਕੋਈ ਇੰਜਰੀ ਜਾਂ ਕੋਈ ਫੰਗਲ, ਬੈਕਟੀਰੀਅਲ, ਵਾਇਰਲ ਇਨਫੈਕਸ਼ਨ ਵੀ ਹੋ ਸਕਦੀ ਹੈ। ਓਟਾਲਜੀਆ ਕੰਨ ਦੇ ਦਰਦ ਦਾ ਡਾਕਟਰੀ ਨਾਮ ਹੈ। ਮੈਡੀਕਲ ਭਾਸ਼ਾ ਦੇ ਵਿੱਚ ਇਹਨੂੰ ਓਟਾਲਜੀਆ ਬੋਲਦੇ ਆ। ਇਹ ਦਰਦ ਮੱਧਮ ਤੋਂ ਲੈ ਕੇ ਬਹੁਤ ਜ਼ਿਆਦਾ ਤੇਜ਼ ਜਾਂ ਹਲਕੀ ਜਾਂ ਬਹੁਤ ਜ਼ਿਆਦਾ ਗੰਭੀਰ ਵੀ ਹੋ ਸਕਦੀ ਹੈ। ਕੁਝ ਲੋਕਾਂ ਦੇ ਕੰਨ ਦੇ ਵਿੱਚ ਦਰਦ ਹੁੰਦਾ ਜੋ ਆਉਂਦਾ ਜਾਂਦਾ ਰਹਿੰਦਾ, ਨੋਰਮਲ ਥੋੜ੍ਹੇ ਸਮੇਂ ਲਈ ਆਇਆ, ਆਪਣੇ ਆਪ ਹੀ ਠੀਕ ਹੋ ਜਾਂਦਾ, ਪਰ ਜ਼ਿਆਦਾ ਲੰਮਾ ਸਮਾਂ ਅਗਰ ਦਰਦ ਤੁਹਾਨੂੰ ਕੰਨ ਦੇ ਅੰਦਰ ਹੁੰਦੀ ਹੈ ਤਾਂ ਉਹ ਖਤਰਨਾਕ ਹੁੰਦੀ ਹੈ, ਜਾਂ ਵਾਰ-ਵਾਰ ਅਗਰ ਤੁਹਾਡਾ ਕੰਨ ਦਰਦ ਕਰਦਾ ਤਾਂ ਡਾਕਟਰ ਨੂੰ ਦਿਖਾਲਣ ਦੀ ਜ਼ਰੂਰਤ ਪੈਂਦੀ ਹੈ। ਹੁਣ ਇਹਦੇ ਸੰਭਵ ਕਾਰਨ ਕੀ ਹੋ ਸਕਦੇ, ਕਾਮਨ ਕਾਜ਼ ਜਿਹੜੇ ਨੇ ਉਹਨਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਇੱਕ ਹੁੰਦੇ ਨੇ ਮੁੱਢਲੇ ਕਾਜ਼, ਇੱਕ ਸੈਕੰਡਰੀ ਕਾਜ਼ ਹੁੰਦੇ ਨੇ, ਜਾਂ ਰੈਫਰਲ ਪੇਨ ਵੀ ਅਸੀਂ ਇਹਨੂੰ ਬੋਲ ਦਿੰਦੇ ਹਾਂ। ਹੁਣ ਕੰਨ ਦੇ ਆਮ ਕਾਰਨ ਹੁੰਦੇ ਨੇ ਜਿਹੜੇ ਦਰਦ ਹੋਣ ਦੇ, ਉਹਨੂੰ ਅਸੀਂ ਬਾਰੋਟਰਾਮਾ ਬੋਲ ਦਿੰਦੇ ਹਾਂ। ਹਵਾ ਜਾਂ ਪਾਣੀ ਦੇ ਦਬਾਅ ਦੇ ਵਿੱਚ ਜਦੋਂ ਤਬਦੀਲੀ ਆਉਂਦੀ ਹੈ, ਜਾਂ ਕੰਨਾਂ ਦੇ ਵਿੱਚ ਕੋਈ ਵੈਕਸ, ਮੈਲ ਵਗੈਰਾ ਜਦੋਂ ਜਮ੍ਹਾਂ ਹੋ ਜਾਂਦੀ ਹੈ, ਜਾਂ ਯੂਸਟੇਸ਼ੀਅਨ ਟਿਊਬ ਜਿਹੜੀ ਨੇ ਉਹਦੇ ਵਿੱਚ ਕੋਈ ਵੀਕਨੈਸ ਆ ਜਾਂਦੀ ਹੈ, ਯੂਸਟੇਸ਼ੀਅਨ ਟਿਊਬ ਜਿਹੜੀਆਂ ਨੇ ਉਹਦੇ ਵਿੱਚ ਵੀ ਮੁਸ਼ਕਿਲ ਆਣ ਕੇ ਕਈ ਵਾਰੀ ਕੰਨ ਦੇ ਅੰਦਰ ਦਰਦ ਹੋ ਜਾਂਦੀ ਹੈ, ਲੇਕਿਨ ਉਹਦੇ ਸਿੰਪਟਮ ਕਈ ਤਰ੍ਹਾਂ ਦੇ ਅਲੱਗ-ਅਲੱਗ, ਕਈ ਵਾਰੀ ਨੱਕ ਦੇ ਅੰਦਰ ਵੀ ਆ ਜਾਂਦੇ। ਅੰਦਰੂਨੀ ਕੰਨ ਦੇ ਹਿੱਸੇ ਦੇ ਵਿੱਚ ਇਨਫੈਕਸ਼ਨ ਹੋ ਜਾਣੀ, ਜਾਂ ਮਿਡਲ ਈਅਰ ਵਿਚਕਾਰਲੇ ਕੰਨ ਦੇ ਹਿੱਸੇ ਦੇ ਵਿੱਚ, ਜਾਂ ਉਹ ਜੋ ਸਵੀਮਿੰਗ ਕਰਦੇ ਨੇ ਲੋਕ ਉਹਨਾਂ ਦੇ ਕੰਨ ਦੇ ਵਿੱਚ ਕੋਈ ਮੁਸ਼ਕਿਲ ਆ ਜਾਣੀ, ਅਲਰਜੀ ਦੇ ਕਾਰਨ ਵੀ ਕਈ ਵਾਰੀ ਕੰਨ ਦੇ ਵਿੱਚ ਦਰਦ ਹੋ ਜਾਂਦੀ ਹੈ। ਜ਼ੁਕਾਮ ਵਗੈਰਾ ਜਿਹੜਾ ਲੱਗਾ ਹੁੰਦਾ ਉਹਦੇ ਵਿੱਚ ਵੀ, ਜਾਂ ਕੋਈ ਗਰਡਸ ਦੀਆਂ ਪ੍ਰੋਬਲਮਸ ਨੇ, ਦੰਦਾਂ ਦੇ ਦਰਦ, ਦੰਦਾਂ ਦੇ ਅੰਦਰ ਅਗਰ ਕੋਈ ਇਨਫੈਕਸ਼ਨ ਹੈਗੀ ਹੈ ਉਹਦਾ ਕਰਕੇ ਵੀ ਕੰਨ ਦੇ ਵਿੱਚ ਦਰਦ ਆ ਜਾਂਦੀ ਹੈ, ਜਾਂ ਹੋਰ ਕਈ ਤਰ੍ਹਾਂ ਦੇ ਜਿਵੇਂ ਟੌਂਸਲਸ ਵਗੈਰਾ ਦੀ ਪੇਨ ਵੀ ਕੰਨ ਨੂੰ ਰੈਫਰ ਕਰ ਜਾਂਦੀ ਹੈ, ਜਾਂ ਗਲੇ ਦੇ ਵਿੱਚ ਕੋਈ ਖਾਰਿਸ਼ ਜਾਂ ਇਨਫੈਕਸ਼ਨ ਦੇ ਕਾਰਨ ਜਾਂ ਅਲਰਜੀ ਦੇ ਕਾਰਨ ਕੋਈ ਮੁਸ਼ਕਲ ਹੋਈ ਹੈ ਤਾਂ ਉਹ ਵੀ ਕੰਨ ਵਾਲੀ ਸਾਈਡ ਨੂੰ ਰੈਫਰ ਕਰ ਜਾਂਦੀ ਹੈ। ਜਾਂ ਸਾਈਨੋਸਾਈਟਿਸ, ਕੋਈ ਨੱਕ ਦੇ ਅੰਦਰ ਪ੍ਰੋਬਲਮ ਹੈਗੀ ਹੈ, ਉਹਦਾ ਕਰਕੇ ਵੀ ਕੰਨ ਦੇ ਅੰਦਰ ਦਰਦ ਹੋ ਜਾਂਦੀ ਹੈ। ਜਿਹੜੀਆਂ ਇਹਦੀਆਂ ਕੰਪਲੀਕੇਸ਼ਨਸ ਨੇ, ਜਿਵੇਂ ਕੰਨਾਂ ਦਾ ਦਰਦ ਹਮੇਸ਼ਾ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਨਹੀਂ ਹੁੰਦਾ, ਉਹ ਆਪਣੇ ਆਪ ਕਈ ਵਾਰ ਠੀਕ ਵੀ ਹੋ ਜਾਂਦਾ। ਲੇਕਿਨ ਅਗਰ ਲੰਮੇ ਸਮੇਂ ਤੱਕ ਜਾਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਲਗਾਤਾਰ ਬਹੁਤ ਸਵੀਅਰ ਪੇਨ ਹੈ ਤਾਂ ਉਹਦੇ 'ਚ ਜਲਦੀ ਤੋਂ ਜਲਦੀ ਤੁਹਾਨੂੰ ਆਪਣੇ ਡਾਕਟਰ ਨੂੰ ਮਿਲਣਾ ਚਾਹੀਦਾ। ਉੱਥੇ ਫਿਰ ਕਈ ਕੋਈ ਇਨਫੈਕਸ਼ਨ ਵਗੈਰਾ ਜਾਂ ਤੁਹਾਡੇ ਜਬਾੜੇ ਦੀ ਜਾਂ ਖੋਪੜੀ ਵਰਗੀ ਜਾਂ ਕੋਈ ਨੇੜਲੀ ਜਿਹੜੀ ਹੋਰ ਅਨਾਟਮੀਕਲੀ ਢਾਂਚਾ ਹੈਗਾ ਉਹਦੇ ਵਿੱਚ ਵੀ ਫੈਲ ਸਕਦਾ। ਇਲਾਜ ਨਾ ਕੀਤੇ ਜਾਣ 'ਤੇ ਕੰਨ ਦੀ ਇਨਫੈਕਸ਼ਨ ਦੇ ਵਿੱਚ ਜਿਹੜੇ ਆ ਉਹ ਕਈ ਤਰ੍ਹਾਂ ਜਿਵੇਂ ਮੈਨਿੰਜਾਈਟਿਸ ਵਗੈਰਾ, ਦਿਮਾਗੀ ਸੋਜ ਵੀ ਪੈ ਸਕਦੀ ਹੈ ਜਾਂ ਹੋਰ ਵੀ ਕੋਈ ਕੰਪਲੀਕੇਸ਼ਨਸ ਆ ਸਕਦੀਆਂ ਨੇ। ਹੁਣ ਕੰਨ ਦਰਦ ਦਾ ਇਲਾਜ ਡਾਕਟਰ ਨੇ ਹੀ ਕਰਨਾ ਹੁੰਦਾ, ਕਿਉਂਕਿ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਦੇਣੀਆਂ ਪੈਂਦੀਆਂ। ਐਂਟੀਬਾਇਓਟਿਕਸ ਦੀ ਜ਼ਰੂਰਤ ਵੀ ਪੈ ਸਕਦੀ ਹੈ, ਐਂਟੀ ਫੰਗਲ ਦੀ ਲੋੜ ਵੀ ਪੈ ਸਕਦੀ ਹੈ, ਕੁਝ ਕੋਰਟੀਕੋਸਟੀਰੋਇਡਸ ਹੁੰਦੇ ਨੇ ਉਹਨਾਂ ਦੀ ਲੋੜ ਵੀ ਪੈ ਜਾਂਦੀ ਹੈ, ਪੇਨ ਕਿਲਰ ਵੀ ਦੇਣੀ ਪੈਂਦੀ ਹੈ, ਇੰਜੈਕਸ਼ਨ ਦੀ ਜ਼ਰੂਰਤ ਵੀ ਪੈ ਸਕਦੀ ਹੈ, ਕੋਈ ਐਕਸਰੇ ਵਗੈਰਾ ਜਾਂ ਹੋਰ ਇਨਵੈਸਟੀਗੇਸ਼ਨ ਕਰਾਉਣ ਦੀ ਲੋੜ ਵੀ ਪੈ ਸਕਦੀ ਹੈ, ਕਿਉਂਕਿ ਉਹ ਸਾਰਾ ਫਿਰ ਡਾਕਟਰ ਨੇ ਹੀ ਕਰਨਾ ਚਾਹੀਦਾ। ਲੇਕਿਨ ਟੈਂਪਰੇਰੀ ਤੌਰ 'ਤੇ ਕੰਨ ਦੀ ਦਰਦ ਨੂੰ ਸ਼ਾਂਤ ਕਰਨ ਲਈ ਤੁਸੀਂ ਕੁਝ ਘਰੇਲੂ ਨੁਸਖੇ ਜਿਵੇਂ ਆਪਾਂ ਆਮ ਕਰ ਸਕਦੇ ਹਾਂ ਕਿ ਠੰਡੇ ਪੈਕ ਦੀ ਵਰਤੋਂ ਕਰੋ, ਉਹ ਠੰਡ ਦਰਦ ਜਾਂ ਸੋਜ ਨੂੰ ਘਟਾ ਸਕਦੀ ਹੈ। ਜਾਂ ਗਰਮੀ ਜਿਵੇਂ ਪਾਣੀ ਵਗੈਰਾ ਦੇ ਪੱਟੇ ਕਰਨੇ, ਜਿਹੜੇ ਕੋਈ ਚੀਜ਼ ਨੂੰ ਗਰਮ ਕਰਕੇ ਕੱਪੜੇ ਨੂੰ ਲਗਾਉਣਾ, ਉਹਦੇ ਨਾਲ ਵੀ ਜਿਹੜੀਆਂ ਮਸਲ ਨੂੰ ਕੁਝ ਹੱਦ ਤੱਕ ਆਰਾਮ ਮਿਲ ਜਾਂਦਾ। ਜਿਵੇਂ ਅਸੀਂ ਸੇਕ ਦੇ ਦਿੰਦੇ ਹਾਂ ਅਤੇ ਖੂਨ ਦਾ ਸਰਕਲ ਜਿਹੜਾ ਚੱਲ ਪੈਂਦਾ, ਉਹਦਾ ਕਰਕੇ ਵੀ ਦਰਦ ਦੇ ਵਿੱਚੋਂ ਥੋੜ੍ਹਾ ਰਾਹਤ ਮਿਲਦਾ, ਇਲਾਜ ਨਹੀਂ ਮਤਲਬ ਰਾਹਤ ਮਿਲ ਜਾਂਦੀ ਹੈ। ਆਪਣੇ ਸਿਰ ਨੂੰ ਉੱਚਾ ਕਰਕੇ ਰੱਖੋ। ਜਦੋਂ ਸਿਰ ਨੂੰ ਅਸੀਂ ਉੱਚਾ ਕਰਕੇ ਰੱਖਾਂਗੇ ਤਾਂ ਸਾਡੇ ਕੰਨ ਦੇ ਅੰਦਰ ਦਾ ਜਿਹੜਾ ਪ੍ਰੈਸ਼ਰ ਆ ਉਹ ਘੱਟ ਜਾਂਦਾ, ਉਹਦਾ ਕਰਕੇ ਕੰਨ ਦਰਦ ਦੀ ਥੋੜ੍ਹੀ ਰਿਲੀਫ ਸਾਨੂੰ ਮਿਲ ਜਾਂਦੀ ਹੈ। ਅਤੇ ਮੈਡੀਸਨ ਤਾਂ ਡਾਕਟਰ ਨੇ ਹੀ ਦੇਣੀ ਹੁੰਦੀ ਹੈ, ਡਾਕਟਰ ਦੀ ਸਲਾਹ ਨਾਲ ਹੀ ਲੈਣੀ ਚਾਹੀਦੀ ਹੈ। ਇਸ ਕਰਕੇ ਕੰਨ ਦਰਦ ਕੋਈ ਆਮ ਬਿਮਾਰੀ ਨਹੀਂ ਹੁੰਦੀ। ਅਗਰ ਤੁਹਾਨੂੰ ਖਾਸ ਕਰਕੇ ਬਹੁਤ ਜ਼ਿਆਦਾ ਕੰਨ ਦੇ ਵਿੱਚ ਦਰਦ ਹੁੰਦੀ ਹੈ ਜਾਂ ਲੰਬਾ ਟਾਈਮ ਚੱਲਦੀ ਹੈ, ਲੌਂਗ ਪੀਰੀਅਡ 'ਤੇ ਚੱਲਦੀ ਹੈ, ਦੋ ਤਿੰਨ ਦਿਨ ਤੱਕ ਦਰਦ ਨੂੰ ਦੇਸੀ ਓੜ ਪੋੜ ਕਰਨ ਦੇ ਨਾਲ ਜਾਂ ਕੋਈ ਇੱਧਰੋਂ ਉੱਧਰੋਂ ਤੁਸੀਂ ਥੋੜ੍ਹੀ ਬੜੀ ਦਵਾਈ ਲੈ ਲੈਂਦੇ ਹੋ, ਉਹਦੇ ਨਾਲ ਆਰਾਮ ਨਹੀਂ ਪੈਂਦਾ, ਤਾਂ ਫਿਰ ਈ ਐਨ ਟੀ ਵਾਲੇ ਨੂੰ ਜਾਂ ਮੈਡੀਸਨ ਵਾਲਿਆਂ ਨੂੰ ਜਾਂ ਜਨਰਲ ਫਿਜ਼ੀਸ਼ੀਅਨ ਨੇ ਜਿੱਥੇ ਤੁਸੀਂ ਜਾਂਦੇ ਹੋ, ਉਹਨਾਂ ਕੋਲ ਜ਼ਰੂਰ ਜਾਓ। ਡਾਕਟਰ ਦੀ ਸਲਾਹ ਲੈ ਕੇ ਆਪਣਾ ਟਰੀਟਮੈਂਟ ਕਰਵਾਓ ਤਾਂ ਕਿ ਕੋਈ ਕੰਪਲੀਕੇਸ਼ਨਸ ਨਾ ਆਵੇ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਚੰਗੀ ਲੱਗੀ ਹੋਏਗੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।